ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਸੁਖਬੀਰ ਸਿੰਘ ਬਾਦਲ ਨੇ ਅਜਨਾਲਾ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਕੀਤਾ ਦੌਰਾ। ਪੰਜਾਬ ਦੇ ਢਾਈ ਸੌ ਤੋਂ ਵੱਧ ਪਿੰਡਾਂ 'ਚ ਪੰਜ ਤੋਂ ਪੰਦਰਾਂ ਫੁੱਟ ਤੱਕ ਭਰਿਆ ਪਾਣੀ। ਕੈਬਨਿਟ ਮੰਤਰੀ ਲਾਲਜੀਤ ਭੁੱਲਰ ਤਰਨਤਾਰਨ ਦੇ ਪਿੰਡਾਂ 'ਚ ਕਿਸ਼ਤੀ ਲੈ ਕੇ ਪਹੁੰਚੇ। ਉਹਨਾਂ ਵੱਲੋਂ ਹੜ੍ਹ 'ਚ ਫਸੇ ਲੋਕਾਂ ਦਾ ਕੀਤਾ ਜਾ ਰਿਹਾ ਹੈ ਰੈਸਕਿਊ। ਪੰਜਾਬ 'ਚ ਸੈਂਤੀ ਸਾਲਾਂ ਬਾਅਦ ਦੇਖਣ ਨੂੰ ਮਿਲਿਆ ਤਬਾਹੀ ਦਾ ਮੰਜ਼ਰ। ਸੂਬੇ ਦੇ ਸੱਤ ਜ਼ਿਲ੍ਹੇ ਆਏ ਹੜ੍ਹਾਂ ਦੀ ਲਪੇਟ 'ਚ। ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ ਤਿੰਨ ਔਰਤਾਂ ਨੂੰ ਉਹਨਾਂ ਲਈ ਨਵੇਂ ਘਰ ਬਣਵਾ ਕੇ ਦੇਣ ਦਾ ਕੀਤਾ ਵਾਅਦਾ। ਕੈਬਨਿਟ ਮੰਤਰੀ ਕਟਾਰੂਚੱਕ ਨੇ ਪਠਾਨਕੋਟ ਨੇੜੇ ਟਾਪੂਨੁਮਾ ਪਿੰਡਾਂ ਦਾ ਕੀਤਾ ਦੌਰਾ। ਕਟਾਰੂਚੱਕ ਨੇ ਕਿਹਾ ਕਿ ਇਸ ਮੁਸੀਬਤ ਦੀ ਘੜੀ 'ਚ ਸਰਕਾਰ ਲੋਕਾਂ ਦੇ ਨਾਲ ਖੜੀ, ਅਸੀਂ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਨਹੀਂ ਹੋਣ ਦੇਵਾਂਗੇ। Raja Warring ਨੇ ਫਿਰੋਜ਼ਪੁਰ ਦੇ ਪਿੰਡਾਂ ਦਾ ਦੌਰਾ ਕਰ ਸੁਣੀਆਂ ਲੋਕਾਂ ਦੀਆਂ ਮੁਸ਼ਕਲਾਂ। ਵੜਿੰਗ ਨੇ ਕਿਹਾ ਕਿ ਉਹ ਇਹ ਮਸਲਾ ਸੰਸਦ 'ਚ ਚੁੱਕਣਗੇ ਤਾਂ ਕਿ ਹੜ੍ਹਾਂ ਤੋਂ ਲੋਕਾਂ ਦੇ ਬਚਾਅ ਦਾ ਕੱਢਿਆ ਜਾ ਸਕੇ ਕੋਈ ਪੱਕਾ ਹੱਲ। ਤੇ ਹੁਣ ਖਬਰਾਂ ਦਾ ਵਿਸਥਾਰ। ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਅਜਨਾਲਾ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ। ਇਸ ਦੌਰਾਨ ਉਹਨਾਂ ਨੇ ਪਿੰਡ ਵਾਸੀਆਂ ਨੂੰ ਹਰ ਤਰ੍ਹਾਂ ਦੀ ਮਦਦ ਦੇਣ ਦਾ ਭਰੋਸਾ ਦਿੱਤਾ। Sukhbir Badal ਨੇ ਕਿਹਾ ਕਿ ਅਜਨਾਲਾ ਦੇ ਪੰਜਾਹ ਤੋਂ ਸੱਠ ਪਿੰਡ ਹੜ੍ਹਾਂ ਦੀ ਮਾਰ ਝੱਲ ਰਹੇ ਨੇ। ਇਸ ਸਰਹੱਦੀ ਇਲਾਕੇ 'ਚ ਲੋਕਾਂ ਦੀ ਮਦਦ ਲਈ ਫੌਜ ਦੀ ਲੋੜ ਹੈ। ਪਿੰਡਾਂ ਦੇ ਲੋਕ ਆਪਣੇ ਘਰਾਂ ਦੀਆਂ ਛੱਤਾਂ ਤੇ ਬੈਠੇ ਨੇ, ਉਹਨਾਂ ਕੋਲ ਪੀਣ ਨੂੰ ਸਾਫ਼ ਪਾਣੀ ਤੱਕ ਨਹੀਂ। ਲੋਕਾਂ ਦਾ ਆਪਣਾ ਖਾਣ ਪੀਣ ਦਾ ਸਮਾਨ ਅਤੇ ਪਸ਼ੂਆਂ ਦਾ ਚਾਰਾ ਖਤਮ ਹੋ ਰਿਹਾ ਹੈ। Sukhbir Badal ਨੇ ਕਿਹਾ ਕਿ ਸੂਬਾ ਸਰਕਾਰ ਹੜ੍ਹਾਂ ਦੇ ਪ੍ਰਬੰਧਨ 'ਚ ਫੇਲ ਸਾਬਤ ਹੋਈ, ਇਸ ਲਈ ਲੋਕਾਂ ਨੂੰ ਬਚਾਉਣ ਦੀ ਜ਼ਿੰਮੇਵਾਰੀ ਫੌਜ ਨੂੰ ਦੇਣੀ ਚਾਹੀਦੀ ਹੈ।
ਅ, ਕੈਪਟਨ ਆਪਣੇ ਮੁੱਖ ਮੰਤਰੀ Bhagwant Mann ਨੂੰ ਕਿ ਆਰਮੀ ਬੁਲਾਈ ਜਾਏ। ਆਰਮੀ ਕੋਲੇ ਹਰ ਕਿਸਮ ਦਾ ਪ੍ਰਬੰਧ ਹੁੰਦਾ, ਮੋਟਰ ਬੋਟ ਹੁੰਦੀਆਂ, ਸਾਰੀਆਂ ਸ਼- ਬੋਟਾਂ ਹੁੰਦੀਆਂ, ਕਿਉਂਕਿ ਉਨ- ਉਹਨਾਂ ਪਿੰਡਾਂ ਜਾਣ ਵਾਸਤੇ ਪੰਜਾਬ ਪੁਲਿਸ ਜਾਂ ਆਪਣੇ ਕੋਲੇ ਇਹਨਾਂ ਕੋਲੇ ਕੁਝ ਹੈ ਹੀ ਨਹੀਂ। ਸੋ ਇਮੀਡੀਏਟਲੀ ਆਰਮੀ ਨੂੰ ਰੈਕੁਜੀਸ਼ਨ ਕੀਤਾ ਜਾਏ ਤਾਂ ਹੀ ਲੋਕੀ ਬਚਣਗੇ। ਤੇ ਦੂਜੀ ਗੱਲ, ਇੱਥੇ ਮੈਂ ਦੇਖ ਰਿਹਾ ਬਿਮਾਰੀਆਂ ਸ਼ੁਰੂ ਹੋ ਰਹੀਆਂ, ਸੋ ਜਿਹੜੇ ਮੈਡੀਕਲ ਟੀਮਸ ਹੈ, ਆਰਮੀ ਮੈਡੀਕਲ ਟੀਮਸ, ਪਾਣੀ, ਚਾਰਾ, ਆ ਚੀਜ਼ਾਂ ਦੀ ਲੋੜ ਹੈ। ਸਭ ਤੋਂ ਇੰਪੋਰਟੈਂਟ ਹੈ ਕਿ ਆ ਜਿਹੜਾ ਸਾਰੇ ਬਾਰਡਰ ਡਿਸਟ੍ਰਿਕਟ ਹੈ ਜਿੱਥੇ ਹੜ੍ਹ ਆ ਗਏ ਹੈ, ਇੱਥੇ ਇਮੀਡੀਏਟਲੀ ਆਰਮੀ ਬੁਲਾਈ ਜਾਏ, ਉਹ ਆਪਣੇ ਇਕਵਿਪਮੈਂਟ ਲੈ ਕੇ ਆਉਣ, ਬੋਟਸ ਲੈ ਕੇ ਆਉਣ ਤੇ ਆਪਣਾ ਲੋਕਾਂ ਨੂੰ ਇਵੈਕੂਏਟ ਕਰੀਏ।
ਸੀਐਮ ਸਾਹਿਬ ਕਹਿੰਦੇ ਸੀਗੇ ਕਿ ਮੁਰਗੀਆਂ ਦਾ ਵੀ
ਯਾਰ, ਮੈਂ ਹੁਣ ਬਾਰ-ਬਾਰ ਕੀ ਕਹਾਂ, ਸਾਰੇ ਜਾਣਦੇ ਆ, ਮੈਂ ਚੰਗਾ ਹੀ ਲੱਗਦਾ ਹੁਣ।
ਐਨਡੀਆਰਐਫ ਔਰ ਆਰਮੀ ਹੀ।
ਆਰਮੀ ਦੀ ਲੋੜ ਹੈ ਹੁਣ। ਜਿਸ ਲੈਵਲ ਤੇ ਆ ਐਡਾ ਵੱਡਾ ਹੋ ਗਿਆ ਨਾ, ਹੁਣ ਕੋਈ ਨਹੀਂ ਕਰ ਸਕਦਾ ਇੱਥੇ।
ਆ ਸਰ, ਇੱਕ ਤੁਹਾਡੀ ਸਰਪੰਚ ਨਾਲ ਗੱਲ ਕਰਾਉਣੀ ਆ, ਇਹ ਉੱਥੇ ਪਿੰਡ 'ਚ ਫਸਿਆ ਜੀ ਉੱਥੇ।
ਹਾਂ, ਕਰਾ।
ਸ਼੍ਰੋਮਣੀ Akali Dal ਕੀ ਘੋਨੇਵਾਲ ਦਾ ਸਰਪੰਚ ਹੈ ਜੀ।
ਨਹੀਂ, ਮੈਂ ਤਾਂ ਇਹਨਾਂ ਨੂੰ ਕਹਿ ਤਾ ਅਸੀਂ ਚਾਰਾ, ਪਾਣੀ।
ਹੈਲੋ ਪਰਮਜੀਤ ਜੀ, ਆਹ, ਬਾਦਲ ਸਾਹਿਬ ਗੱਲ ਕਰਨਗੇ ਘੋਨੇਵਾਲ ਤੋਂ, ਘੋਨੇਵਾਲ ਤੋਂ ਸਰ ਲਾਈਵ ਆ ਜੀ।
ਅ, ਸਰਪੰਚ ਸਾਹਿਬ, ਮੈਂ ਸੁਖਬੀਰ ਸਿੰਘ ਬਾਦਲ ਬੋਲ ਰਿਹਾ। ਤੁਸੀਂ ਤੁਹਾਡਾ ਪਿੰਡ ਕਿਹੜਾ ਹੈ?
ਘੋਨੇਵਾਲ।
ਘੋਨੇਵਾਲ।
ਹੈਲੋ,
ਉੱਥੇ ਨੈਟਵਰਕ ਦੀ ਪ੍ਰੋਬਲਮ ਸੀ।
ਬਾਦਲ ਸਾਹਿਬ, ਇਹ ਤਾਂ ਕਹਿ ਰਹੇ ਸੀਗੇ ਮੁਰਗੀਆਂ ਦਾ ਵੀ ਅਸੀਂ ਮੁਆਵਜ਼ਾ
ਹੈਲੋ,
ਓ ਯਾਰ ਚਲੋ ਹੁਣ ਉਹਦਾ ਨਾਂ ਨਾ ਲਿਓ।
ਦੇਵਾਂਗੇ, ਦੋ ਦੋ ਹਜ਼ਾਰ ਰੁਪਇਆ ਸਿਰਫ ਮੁਆਵਜ਼ਾ ਦੇਵਾਂਗੇ।
ਦੱਸਾਂ ਕੀ ਹੈ, ਜਿਹੜਾ ਬੰਦਾ ਫਿੱਟ ਹੀ ਨਹੀਂ, ਮੈਂ ਉਹਦੀ ਗੱਲ ਹੀ ਨਹੀਂ ਕਰਨਾ ਚਾਹੁੰਦਾ। ਮੈਂ ਤਾਂ ਹੁਣ ਆਪਣਾ ਕੰਮ ਹੈ, ਹੁਣ ਬਚਾਈਏ ਲੋਕਾਂ ਨੂੰ।
ਬਾਦਲ ਸਾਹਿਬ, ਪਾਣੀ ਤੋਂ ਨਹੀਂ
ਤੇ ਮੈਂ ਹੁਣ ਡੀਸੀ ਨਾਲ ਵੀ ਗੱਲ, ਡੀਸੀ ਨਾਲ ਗੱਲ ਹੋ ਸਕਦੀ। ਦੇਖੋ, ਜਿਹੜੀ ਮੈਂ ਤੁਹਾਨੂੰ ਅੱਜ ਦੱਸਾਂ, ਸਭ ਤੋਂ ਜ਼ਰੂਰੀ ਜੇ ਬਚਾਉਣਾ ਲੋਕਾਂ ਨੂੰ, ਪੰਜਾਬ ਗਵਰਨਮੈਂਟ ਆਰਮੀ ਨੂੰ ਸਮਨ ਕਰੇ। ਆਰਮੀ ਕੋਲੇ ਬੋਟਸ ਵੀ ਹੈਗਾ, ਇਨਫਰਾਸਟ੍ਰਕਚਰ ਵੀ ਹੈਗਾ ਕਿ ਉੱਥੇ ਪਹਿਲੇ ਮੈਂ ਹੁਣੀ ਪਿੰਡ ਦੇ ਸਰਪੰਚ ਨਾਲ ਕਰ ਰਿਹਾ ਸੀ, ਸਾਰੇ ਪਿੰਡ ਡੁੱਬਿਆ ਪਿਆ, ਸਾਰੇ ਪਿੰਡਾਂ ਦੇ ਲੋਕ ਆਪਣੇ ਕੋਠਿਆਂ ਤੇ ਹੈ, ਉਹਨਾਂ ਦੇ ਜਾਨਵਰ ਵੀ ਮਰ ਗਏ ਹੈ। ਤੇ ਜੇ ਆਪਾਂ ਉਡੀਕਾਂਗੇ, ਉਹਨਾਂ ਕੋਲੇ, ਪੰਜਾਬ ਸਰਕਾਰ ਕੋਲੇ ਕੋਈ ਸਾਧਨ ਨਹੀਂ, ਕੋਈ ਕਿਸ਼ਤੀਆਂ ਨਹੀਂ ਜਿਹਦੇ ਨਾਲ ਉੱਥੇ ਪਹੁੰਚ ਸਕਣ।
ਸਰਕਾਰ ਦੇ ਵੱਸ
ਹਾਂ ਯਾਰ, ਮੈਂ ਉਹਦੇ ਬਾਰੇ ਨਹੀਂ ਗੱਲ ਕਰਨੀ ਯਾਰ, ਉਹਦਾ ਛੱਡੋ।
ਸਰਕਾਰ
ਹਾਂ ਹਾਂ,
ਸਰਕਾਰ ਦੇ ਵੱਸੋਂ ਬਾਹਰ ਹੈ ਜੀ, ਤੁਸੀਂ ਕਹਿ ਸਕਦੇ ਹੋ ਕਿ ਤਾਂ ਹੀ ਇੰਡੀਅਨ ਆਰਮੀ ਨੂੰ ਸੌਂਪ ਦੇਣਾ ਚਾਹੀਦਾ ਹੈ ਆਪਰੇਸ਼ਨ ਜੀ ਜਿਹੜੇ ਸੁਰੱਖਿਆ।
ਮੈਂ ਉਹੀ ਕਹਿਣਾ ਹੈ ਕਿ ਸਰਕਾਰ ਦੇ ਵੱਸ ਦੀ ਗੱਲ ਨਹੀਂ ਹੁਣ ਰਹਿ ਗਈ, ਕਿਉਂਕਿ ਜਮਾਂ ਫੇਲ ਹੈ।
ਠੀਕ ਹੈ,
ਆਰਮੀ ਨੂੰ ਆਪਾਂ ਨੂੰ ਕੋਈ ਇੱਜ਼ਤ ਦਾ ਸਵਾਲ ਨਹੀਂ ਆ, ਤਾਂ ਲੋੜ ਅੱਜ ਅੱਜ ਆਪਾਂ ਨੂੰ ਆਰਮੀ ਨੂੰ ਇੱਥੇ ਇਮੀਡੀਏਟਲੀ ਫਲੱਡ ਦੇ ਵਿੱਚ ਕੰਟਰੋਲ ਦੇ ਦੇਣਾ ਚਾਹੀਦਾ ਹੈ। ਕੋਈ ਸੰਗਣ ਦੀ ਗੱਲ ਨਹੀਂ ਹੈ। ਆਪਣੇ ਜਿੱਥੇ ਆਰਮੀ ਦੇ ਇੱਥੇ ਬੇਸ ਹੈ, ਉੱਥੇ ਇਮੀਡੀਏਟਲੀ ਉਹਨਾਂ ਕੋਲੇ ਕਿਸ਼ਤੀਆਂ ਦਾ ਸਾਰਾ ਇੰਤਜ਼ਾਮ ਹੁੰਦਾ ਹੈ, ਸਮਨ ਕਰ ਲੈਣ ਤੇ ਲੋਕਾਂ ਨੂੰ ਕੱਢ ਲਈਏ।
ਪਰ ਸੀਐਮ ਸਾਹਿਬ ਤਾਂ ਟੀਚਰਾਂ ਕਰ ਰਹੇ ਆ ਜੀ, ਉਹ ਦੇਖਿਆ ਤੁਸੀਂ ਕਿੰਨੇ ਮਜ਼ਾਕੀਆ ਮੂਡ ਦੇ ਵਿੱਚ, ਮਤਲਬ ਸੀਰੀਅਸ ਨਹੀਂ ਹੈਗੇ।
ਚਲੋ ਮੈਂ ਹੁਣ ਮੈਂ ਹੁਣ ਉਸ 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 ਬੰਦੇ ਬਾਰੇ ਮੈਂ ਗੱਲ ਨਹੀਂ ਕਰਨਾ ਚਾਹੁੰਦਾ, ਹਾਲਾਤ ਮਾੜੇ ਆ। ਮੈਂ ਤਾਂ ਇੱਕੋ ਹੀ ਗੱਲ ਕਰਨਾ, ਹਲੇ ਹਲੇ ਕੋਈ ਸਭ ਤੋਂ ਇੱਕੋ ਹੀ ਗੱਲ ਹੈ, ਆਰਮੀ ਬੁਲਾ ਲੈਣ ਤਾਂ ਬਚਣਗੇ।
ਅੜਾਈ ਪਿੰਡ ਤੋਂ।
ਆਹ ਦੂਜੀਆਂ ਗੱਲਾਂ ਆਪਾਂ ਬਾਅਦ ਚ ਕਰਾਂਗੇ, ਕਿ ਨਾ ਆਪਾਂ ਲੋਕਾਂ ਨੂੰ ਬਚਾਈਏ।
ਤੁਸੀਂ ਲਿਖਤੀ
ਮੈਂ ਮੈਂ ਫਿਰ ਤੋਂ ਤੁਹਾਡੇ ਰਾਹੀਂ ਮੁੱਖ ਮੰਤਰੀ ਜੀ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਕੋਈ ਪ੍ਰਸਟੀਜ ਦੀ ਗੱਲ ਨਹੀਂ ਹੈ। ਜੋ ਸਿਚੁਏਸ਼ਨ ਗਰਾਊਂਡ ਤੇ ਹੈ, ਇੱਥੇ ਸੱਠ ਸੱਤਰ ਪਿੰਡਾਂ ਵਿੱਚ ਲੋਕੀ ਡੁੱਬੇ ਪਏ, ਆਪਣੇ ਕੋਠਿਆਂ ਚੜ੍ਹੇ ਹੈ, ਜਾਨਵਰ ਮਰੀ ਜਾਂਦੇ ਆ। ਆਰਮੀ ਨੂੰ ਉਸ ਰੈਕੁਜੀਸ਼ਨ ਕਰ ਲਓ, ਆਰਮੀ ਨੂੰ ਬੁਲਾ ਕੇ ਉਹਨਾਂ ਦੀ ਬੋਟਸ ਦੀ ਲੋੜ ਹੈ, ਇਕਵਿਪਮੈਂਟ ਦੀ ਲੋੜ ਹੈ, ਉਹਨੂੰ ਕੱਢ ਲਈਏ ਪਹਿਲੇ ਬੰਦਿਆਂ ਨੂੰ।
ਪੰਜਾਬ ਦੇ ਸੱਤ ਜ਼ਿਲ੍ਹਿਆਂ 'ਚ ਹੜ੍ਹ ਦਾ ਕਹਿਰ ਜਾਰੀ ਹੈ। ਇੱਥੋਂ ਦੇ ਢਾਈ ਸੌ ਤੋਂ ਵੱਧ ਪਿੰਡਾਂ ਦੇ ਵਿੱਚ ਪੰਜ ਤੋਂ ਪੰਦਰਾਂ ਫੁੱਟ ਤੱਕ ਪਾਣੀ ਭਰਿਆ ਹੋਇਆ ਹੈ। ਇਹਨਾਂ ਪਿੰਡਾਂ 'ਚ ਲੋਕ ਫਸੇ ਹੋਏ ਨੇ। ਲੋਕਾਂ ਦੇ ਘਰਾਂ ਦੀਆਂ ਛੱਤਾਂ ਤੇ ਸਮਾਨ ਸਮੇਤ ਡੇਰੇ ਲੱਗੇ ਹੋਏ ਨੇ। ਉੱਥੇ ਹੀ ਅੱਜ ਚੰਡੀਗੜ੍ਹ ਦੀ ਸੁਖਨਾ ਝੀਲ ਦੇ ਫਲੱਡ ਗੇਟ ਵੀ ਖੋਲ੍ਹ ਦਿੱਤੇ ਗਏ, ਜਿਸ ਕਾਰਨ ਘੱਗਰ ਦਾ ਜਲ ਪੱਧਰ ਵੱਧ ਗਿਆ। ਇਸ ਨਾਲ ਮੋਹਾਲੀ ਤੇ ਡੇਰਾਬੱਸੀ, ਪਟਿਆਲਾ ਤੇ ਸੰਗਰੂਰ 'ਚ ਹੜ੍ਹ ਆ ਸਕਦਾ ਹੈ। ਹੜ੍ਹਾਂ ਕਾਰਨ ਹੁਣ ਤੱਕ ਛੇ ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ ਤਿੰਨ ਲੋਕ ਲਾਪਤਾ ਨੇ। ਇਸ ਵਿਚਾਲੇ ਕੈਬਨਿਟ ਮੰਤਰੀ ਲਾਲਜੀਤ ਭੁੱਲਰ ਤਰਨਤਾਰਨ ਦੇ ਪਿੰਡਾਂ 'ਚ ਕਿਸ਼ਤੀ ਲੈ ਕੇ ਪਹੁੰਚੇ ਨੇ। ਉਹਨਾਂ ਵੱਲੋਂ ਹੜ੍ਹ 'ਚ ਫਸੇ ਲੋਕਾਂ ਦਾ ਰੈਸਕਿਊ ਕੀਤਾ ਜਾ ਰਿਹਾ ਹੈ।
ਮੈਂ ਤੇ ਇਹੋ ਬੇਨਤੀ ਕਰੂੰਗਾ, ਮੈਂ ਵਿੱਚ ਨਾ ਹੁਣ ਘਰਾਂ ਦੇ ਵਿੱਚੋਂ ਹੋ ਕੇ ਆਏ ਆ। ਮੇਰੇ ਹਲਕੇ ਦਾ ਪਿੰਡ ਆ ਪਾਰਲੇ ਜੱਲੋਕੇ ਕਹਿ ਦਿੰਦੇ ਆ, ਇੱਕ ਸਾਡੇ ਬੰਨ ਤੋਂ ਪਰਲੇ ਬੰਨੇ ਆ ਜੱਲੋਕੇ, ਇੱਕ ਇਹ ਲਗਭਗ ਚਾਰ ਕਿਲੋਮੀਟਰ ਅੱਗੇ ਆ ਜਾਂਦਾ ਦਰਿਆ ਦੇ ਵਿੱਚ। ਤੇ ਉਹ ਸਾਰੇ ਹੀ ਪਰਿਵਾਰ ਨਾਲ ਲਗਭਗ ਮੇਰੇ ਹਿਸਾਬ ਨਾਲ ਸੌ ਤੋਂ ਉੱਤੇ ਪਰਿਵਾਰ ਹੋਣਾ, ਸੌ ਸਵਾ ਸੌ, ਜਿਹੜਾ ਆਪਦੇ ਘਰਾਂ ਦੇ ਵਿੱਚ ਹੀ ਬੈਠਾ। ਉਦੋਂ ਗਾਂਹ ਆ ਜਾਂਦੇ ਆ ਫਿਰੋਜ਼ਪੁਰ ਸ਼ਹਿਰੀ ਹਲਕੇ ਦੇ ਪਿੰਡ, ਉਹਨਾਂ ਦੇ ਵਿੱਚ ਵੀ ਮੈਨੂੰ ਉਮੀਦ ਹੈ ਸੌ ਸਵਾ ਸੌ ਪਰਿਵਾਰ ਹੋਰ ਬੈਠਾ ਜਿਹੜੇ ਪਿੰਡਾਂ ਦੇ ਬੈਕਾਂ ਬੜੀਆਂ।
ਤੇ ਬੱਚੇ ਵੀ ਵਿੱਚ ਭਾਈ, ਮੈਂ ਬੜਾ ਸਮਝਾਉਂਦਾ ਆ ਵੀ ਆਜੋ ਬਾਹਰ, ਉਹ ਛੋਟੇ ਛੋਟੇ ਬੱਚੇ ਵੀ ਜਿੱਦ ਕਰਕੇ ਬੈਠੇ ਆ ਵੀ ਅਸੀਂ ਘਰੋਂ ਨਹੀਂ ਜਾਣਾ।
ਘਰ ਛੱਡਣਾ ਬੜਾ ਔਖਾ ਹੈ ਜੀ, ਤੁਸੀਂ ਵੀ ਸਮਝਦੇ ਹੋ ਇਸ ਗੱਲ ਨੂੰ।
ਹਾਂ, ਬੜਾ ਔਖਾ, ਬਿਲਕੁਲ ਬਿਲਕੁਲ ਬਿਲਕੁਲ। ਤੇ ਹੁਣ ਆ ਕੁਝ ਬੈਕਾਂ ਤੋਂ ਬੱਚੇ ਛੋਟੇ ਛੋਟੇ ਲੈ ਕੇ ਆਉਂਦੇ ਆ। ਤੇ ਅੱਗੇ ਮੈਂ ਗੱਲ ਕਰਦਾ ਹਟਿਆ, ਸਾਡੇ ਨਾ ਆਹ ਬਾਬੇ ਢਾਲਸਰ ਵਾਲੇ ਆ, ਸਾਡੇ ਹਲਕੇ ਦੇ ਵਿੱਚ ਹੀ ਉਹ ਪੈ ਜਾਂਦਾ ਗੁਰਦੁਆਰਾ ਸਾਹਿਬ, ਉੱਥੋਂ ਬਾਬਾ ਜੀ ਆਪਦਾ ਨਾ ਜਿਹੜਾ ਘੋੜਿਆਂ ਦਾ ਦਲ ਆ, ਆਹ ਰਸਤਾ ਦੇ ਦਈਏ ਲੰਘ ਲੈਂਦੀ ਆ। ਘੋੜਿਆਂ ਦਾ ਆਪਦਾ ਦਲ ਬੁਰਜ ਪੂਲੇ ਪਿੰਡ ਉਹਨਾਂ ਨੇ ਖੜਿਆ, ਉੱਥੇ ਨਾ ਭੱਠੇ ਤੇ ਉਹਨਾਂ ਆਪਦੇ ਘੋੜੇ ਬੱਧੇ। ਉਹ ਭੱਠੇ ਵਾਲਿਆਂ ਨੇ ਕਿਤੇ ਪੁਰਾਣਾ ਕੋਈ ਟੋਆ ਮਾਰਿਆ ਸੀ ਪੰਜ ਚਾਰ ਫੁੱਟ ਦਾ, ਉਹ ਟੋਆ ਨਾ ਪੂਰਤਾ 'ਚ ਹੁਣ ਬਰਸਾਤ ਹੋਈ ਆ, ਉਹ ਕਿਤੇ ਪਾਣੀ ਖੜਾ ਤੇ ਬੱਚੇ ਛੋਟੇ ਕਿਤੇ ਦਸ ਦਸ ਸਾਲ ਦੇ ਦੋ ਮੁੰਡੇ ਆਏ ਵੇਖਣ, ਉਹਨਾਂ ਨੂੰ ਪਤਾ ਨਹੀਂ ਸੀ ਵੀ ਇੱਥੇ ਕਿਤੇ ਪੁਰਾਣਾ ਟੋਆ 'ਚ ਪਾਣੀ ਸੀ। ਉਹ ਵਿਚਾਰੇ ਕਿਤੇ ਘੋੜੇ ਵੇਂਦੇ ਉਹ 'ਚ ਡਿੱਗ ਪਏ ਤੇ ਉਹ ਡੁੱਬ ਕੇ ਦੋਵੇਂ ਬੱਚੇ ਮਰ ਗਏ। ਅੱਜ ਦੀ ਗੱਲ ਆ, ਆਹ ਹੁਣ ਤੋਂ ਦੋ ਕੁ ਤਿੰਨ ਘੰਟੇ ਪਹਿਲਾਂ ਦੀ, ਹੁਣ ਤੇ ਚਲੋ ਹਨੇਰਾ ਹੋ ਗਿਆ, ਉਦੋਂ ਅਜੇ ਪੂਰਾ ਚਾਨਣ ਸੀ। ਤੇ ਮੈਂ ਇਹ ਬੇਨਤੀ ਕਰਦਾ ਵਾਂ ਵੀ ਵੇਖੋ ਜਾਨ ਆ ਤੇ ਜਹਾਨ ਆ, ਬੱਚੇ ਸਭ ਤੋਂ ਵੱਡੀ ਆਪਣੀ ਜਾਇਦਾਦ ਆ। ਅਸੀਂ ਤੇ ਮਦਦ ਕਰਨੀ ਕਰਨੀ ਆ, ਸਰਕਾਰੀ ਤੌਰ ਤੇ ਵੀ ਆਪਦੇ ਕੋਲੋਂ ਵੀ ਕਰਾਂਗੇ, ਸਾਰਾ ਕੁਝ ਕਰਾਂਗੇ, ਪਰ ਵੇਖੋ ਜਿਹੜੇ ਦੋ ਬੱਚੇ ਚਲ ਗਏ ਆ, ਇਸ ਤਰ੍ਹਾਂ ਹੀ ਮੈਂ ਤਾਂ ਗੱਲ ਕਰਦਾ ਪਿਆ, ਘਰਾਂ 'ਚ ਹੋ ਕੇ ਆਏ ਆ, ਘੇਰੇ ਘੇਰੇ ਘਰਾਂ ਦੇ ਅੱਠ ਅੱਠ ਦਸ ਦਸ ਫੁੱਟ ਪਾਣੀ ਲੱਗਾ, ਤਕਰੀਬਨ ਘਰਾਂ 'ਚ ਪਾਣੀ ਵੀ ਵੜਿਆ। ਕੋਈ ਮੇਰੇ ਹਿਸਾਬ ਨਾਲ ਦਸ ਕੁ ਘਰ ਹੋਣਗੇ ਜਿਹੜੇ ਬਹੁਤੇ ਉੱਚੇ ਜਿਨ੍ਹਾਂ 'ਚ ਪਾਣੀ ਨਹੀਂ ਵੜਿਆ, ਤੇ ਘੇਰੇ ਘੇਰੇ ਅੱਠ ਅੱਠ ਫੁੱਟ ਪਾਣੀ ਹੈ। ਇਹ ਸੱਪ ਵੀ ਵਿੱਚ ਰੁੜ ਕੇ ਆਉਂਦੇ ਆ, ਹੋਰ ਕਈ ਜਾਨਵਰ ਰੁੜ ਕੇ ਆਉਂਦੇ ਆ, ਤੇ ਹਰ ਜਾਨਵਰ ਨੂੰ ਇਹ ਹੁੰਦਾ ਵੀ ਮੈਂ ਸੁੱਕੇ ਪਾਸੇ ਜਾਵਾਂ। ਹਰ ਨੂੰ ਜਿਹੜਾ ਕੋਈ ਕੀੜਾ ਪਤੰਗਾ ਆ ਜਾਂ ਕੋਈ ਵਿੱਚ ਹੋ ਸਕਦਾ ਕੋਈ ਪਿੱਛੋਂ ਛੋਟਾ ਮਗਰਮੱਛ ਹੀ ਰੁੜ ਕੇ ਆ ਜੇ, ਕਿਉਂਕਿ ਦਰਿਆ ਆ, ਦਰਿਆ 'ਚ ਹਰ ਤਰ੍ਹਾਂ ਦਾ ਜਾਨਵਰ ਹੈਗਾ। ਤੇ ਬੱਚੇ ਜਿਹੜੇ ਆ ਵੇਖੋ ਇਹ ਆਪਣਾ ਜਿਹੜਾ ਵਾ ਆਉਣ ਵਾਲਾ ਭਵਿੱਖ ਆ, ਇਹ ਬੱਚੇ ਸਾਡੀ ਸਭ ਤੋਂ ਵੱਡੀ ਜਾਇਦਾਦ ਬੱਚੇ ਆ। ਤੇ ਜੇ ਬੱਚੇ ਹੀ ਆਪਾਂ ਨਾ ਸੁਰੱਖਿਅਤ ਕੀਤੇ ਤੇ ਕੀ ਫਾਇਦਾ। ਮੈਂ ਤੁਹਾਡੇ ਜਰੀਏ ਇਹਨਾਂ ਭੈਣਾਂ ਭਰਾਵਾਂ ਨੂੰ ਬੇਨਤੀ ਕਰਦਾ ਵੀ ਜਿਵੇਂ ਉਹ ਦੋ ਬੱਚੇ ਘੜੀ ਦੇ ਘੁੱਸਿਆਂ ਸੌ ਕੋਹ ਤੇ ਜਾ ਪਿਆ ਕੰਮ, ਵੀ ਜੇ ਬੱਚੇ ਘਰੋਂ ਬਾਹਰ ਖੇਡਦੇ ਖੇਡਦੇ ਪਾਣੀ ਚੱਲਦੇ, ਦਸ ਦਸ ਫੁੱਟ ਤੇ ਪਾਣੀ ਹੈ, ਤੇ ਜੇ ਕੋਈ ਅਭੀ ਨਬੀ ਹੋ ਜੇ ਮੁੜ ਕੇ ਉਹ ਵੇਲਾ ਹੱਥ ਨਹੀਂ ਆਉਂਦਾ। ਤੁਸੀਂ ਵੀ ਇਹ ਸਾਰਿਆਂ ਨੂੰ ਬੇਨਤੀ ਕਰਿਓ, ਮੈਂ ਵੀ ਬੇਨਤੀ ਕਰਦਾ। ਅਸੀਂ ਜਿਹੜੀ ਬੋਟ ਆ, ਮੋਟਰ ਬੋਟ ਅਸੀਂ ਦੇਤੀ ਇਹਨਾਂ ਨੂੰ ਇੱਕ ਪੱਕੀ, ਵੀ ਆਪਦੇ ਬੱਚਿਆਂ ਨੂੰ ਰਾਤ ਨੂੰ ਜ਼ਰੂਰ ਬਾਹਰ ਕੱਢ ਲਓ। ਜੇ ਜਾਣਾ ਵੀ ਆ ਦਿਨੇ, ਘਰੇ ਪਿਆਰ ਆ ਮਾਂ ਪਿਓ ਨਾਲ, ਦਾਦੇ ਦਾਦੀ ਨਾਲ, ਬੱਚਿਆਂ ਦਾ ਮੋਹ ਤੇ ਬੜਾ ਜੁੜਿਆ। ਉਹ ਛੋਟੀਆਂ ਛੋਟੀਆਂ ਦੋ ਬੱਚੀਆਂ ਸੀ, ਇੱਕ ਲਗਭਗ ਪੰਜ ਛੇ ਸਾਲ ਦੀ ਤੇ ਇੱਕ ਨੌ ਦਸ ਸਾਲ ਦੀ ਹੋਣੀ ਹੈ। ਮੈਂ ਉਹਨਾਂ ਨੂੰ ਪਿਆਰ ਨਾਲ ਕਿਹਾ, ਮੈਂ ਕਿਹਾ ਪੁੱਤ ਅਸੀਂ ਤੁਹਾਡੇ ਦਾਦੇ ਦਾਦੀ ਨੂੰ, ਤੁਹਾਡੇ ਮੰਮੀ ਪਾਪਾ ਨੂੰ ਸਾਰਿਆਂ ਨੂੰ ਲੈਣ ਆਏ ਆ, ਲੈ ਚੱਲੇ ਆ, ਤੇ ਆਓ ਚੱਲੀਏ। ਉਹ ਆਂਹਦੇ ਅਸੀਂ ਤੇ ਨਹੀਂ ਜਾਣਾ, ਮੰਮੀ ਪਾਪਾ ਦਾਦੇ ਦਾਦੀ ਨੂੰ ਲੈ ਜਾਓ ਸਾਰਿਆਂ ਨੂੰ, ਅਸੀਂ ਇੱਥੇ ਚਾਚੇ ਚਾਚੀ ਕੋਲ ਰਹਿ ਪਾਂਗੇ। ਵੀ ਮੋਹ ਤੇ ਬਣਿਆ ਹੁੰਦਾ ਘਰ ਨਾਲ, ਪਰਿਵਾਰ ਨਾਲ। ਆ ਹੁਣ ਲੈ ਕੇ ਆਏ ਸਮਝਾ ਬੁਝਾ ਕੇ ਪੰਜ ਛੇ ਸੱਤ ਬੱਚੇ ਆ, ਤੇ ਇਹਨਾਂ ਲਈ ਵੇਖ ਕੇ ਤੋਰ ਤੁਰ ਪਊਗੀ। ਤੇ ਚਾਹੀਦਾ ਤੇ ਇਹੋ ਹੀ ਆ ਵੀ ਬੱਚਿਆਂ ਨੂੰ ਸੁਰੱਖਿਅਤ।
ਪੰਜਾਬ ਦੇ ਸੱਤ ਜ਼ਿਲ੍ਹੇ ਹੜ੍ਹਾਂ ਦੀ ਲਪੇਟ 'ਚ ਨੇ। ਲਗਭਗ ਡੇਢ ਲੱਖ ਏਕੜ 'ਚ ਝੋਨੇ, ਗੰਨੇ ਤੇ ਮੱਕੀ ਦੀ ਫਸਲ ਡੁੱਬ ਚੁੱਕੀ ਹੈ। ਤਬਾਹੀ ਦਾ ਇਹ ਮੰਜ਼ਰ ਸੈਂਤੀ ਸਾਲਾਂ ਬਾਅਦ ਦੇਖਣ ਨੂੰ ਮਿਲਿਆ। ਇਸ ਤੋਂ ਪਹਿਲਾਂ ਉੱਨੀ ਸੌ ਅਠਾਸੀ 'ਚ ਅਜਿਹੇ ਹਾਲਾਤ ਬਣੇ ਸਨ।
ਰਣਜੀਤ ਸਾਗਰ ਅਤੇ ਪੌਂਗ ਡੈਮ ਤੋਂ ਛੱਡੇ ਜਾ ਰਹੇ ਪਾਣੀ ਕਾਰਨ ਸਰਹੱਦੀ ਜ਼ਿਲ੍ਹਿਆਂ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ ਤੇ ਫਿਰੋਜ਼ਪੁਰ ਦੇ ਢਾਈ ਸੌ ਪਿੰਡਾਂ 'ਚ ਲੋਕ ਘਰਾਂ 'ਚ ਕੈਦ ਹੋ ਕੇ ਰਹਿ ਗਏ ਨੇ। ਇਸ ਵਿਚਾਲੇ ਪਠਾਨਕੋਟ ਦੇ ਪਿੰਡਾਂ ਦਾ ਦੌਰਾ ਕਰ ਰਹੇ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ ਤਿੰਨ ਔਰਤਾਂ ਨੂੰ ਉਹਨਾਂ ਲਈ ਨਵੇਂ ਘਰ ਬਣਵਾ ਕੇ ਦੇਣ ਦਾ ਵਾਅਦਾ ਕੀਤਾ। ਕਟਾਰੂਚੱਕ ਨੇ ਕਿਹਾ ਕਿ ਸੰਕਟ ਦੀ ਇਸ ਘੜੀ 'ਚ ਅਸੀਂ ਲੋਕਾਂ ਦੀ ਹਰ ਤਰ੍ਹਾਂ ਦੀ ਮਦਦ ਕਰ ਰਹੇ ਹਾਂ।
ਤੁਹਾਡੇ ਤਿੰਨਾਂ ਪ- ਪਰਿਵਾਰਾਂ ਦੇ ਘਰ ਜਿਹੜੇ ਬਣਾ ਕੇ ਦੇਣੇ ਮੇਰੀ ਡਿਊਟੀ ਹੈ। ਅੱਜ ਮੈਂ ਇੰਨੇ ਲੋਕਾਂ 'ਚ ਕਹਿ ਰਿਹਾ, ਠੀਕ ਆ ਜੀ?
Thank you sir, ਤੁਹਾਡਾ ਬਹੁਤ ਬਹੁਤ ਜ਼ਿਆਦਾ।
ਤੇ ਇਹ ਮਤਲਬ ਚੰਗੇ ਬਣਾਵਾਂਗੇ, ਅ ਮਤਲਬ ਜਿੱਦਾਂ ਦੇ ਤੁਸੀਂ ਬਣਾਏ ਆ, ਅ, ਇਹਦੇ ਨਾਲੋਂ ਮੈਂ ਠੀਕ ਹੀ ਬਣਾ ਕੇ ਦਵਾਂਗਾ, ਠੀਕ ਹੈ ਨਾ?
ਸਰ, ਅਸੀਂ ਪੂਰੀ ਜ਼ਿੰਦਗੀ ਵੀ ਇੰਨਾ ਸਮਾਨ ਨਹੀਂ ਬਣਾ ਸਕਦੇ।
ਤੇ ਤੁਸੀਂ ਇਹ ਸਮਝੋ ਵੀ ਤੁਹਾਡੇ ਘਰ ਬਣੇ ਆ, ਲੇਕਿਨ ਉਹ ਬਣਾਣੇ ਕਿੱਥੇ ਆ, ਇਹ ਜਗ੍ਹਾ ਤੁਸੀਂ ਤੈਅ ਕਰਨਾ, ਉਹ ਤੁਸੀਂ ਸਾਨੂੰ ਦੱਸ ਦੇਣਾ। ਕਾਹਲੀ ਨਹੀਂ ਕਰਨੀ ਕੋਈ, ਕਾਹਲੀ 'ਚ ਕੋਈ ਕੰਮ ਨਹੀਂ ਕਰਨਾ। ਜਿੱਥੇ ਬਣਾਣੇ ਹੋਣਗੇ ਤੁਹਾਨੂੰ ਨਾ ਇੱਟ ਦੀ ਅ, ਚਿੰਤਾ ਦੀ ਲੋੜ ਆ, ਨਾ ਸਰੀ, ਮਤਲਬ ਘਰ ਅਸੀਂ ਬਣਾਣੇ ਆ, ਠੀਕ ਆ ਜੀ?
ਤੁਹਾਨੂੰ ਸਾਰੇ ਤਾਈਏ ਬੁਲਾਇਆ ਵੀ ਵੇਖੋ।
ਇਹ ਮੇਰਾ ਤੁਹਾਡੇ ਨਾਲ ਵਾਅਦਾ। ਤੇ ਅ, ਫਿਲਹਾਲ ਜਿੱਥੇ ਤੁਸੀਂ ਰਹਿ ਰਹੇ ਹੋ ਉੱਥੇ ਤੁਸੀਂ ਰਹੋ।
ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ ਪਠਾਨਕੋਟ ਨੇੜੇ ਟਾਪੂਨੁਮਾ ਪਿੰਡਾਂ ਦਾ ਦੌਰਾ ਕੀਤਾ ਹੈ। ਇਹਨਾਂ ਪਿੰਡਾਂ ਦੇ ਇੱਕ ਪਾਸੇ ਰਾਵੀ ਤੇ ਦੂਜੇ ਪਾਸੇ ਉੱਜ ਦਰਿਆ ਹੈ। ਹੜ੍ਹ ਕਾਰਨ ਇਹਨਾਂ ਪਿੰਡਾਂ ਦਾ ਸੰਪਰਕ ਬਾਕੀ ਪੰਜਾਬ ਨਾਲੋਂ ਟੁੱਟ ਗਿਆ ਹੈ। ਕਟਾਰੂਚੱਕ ਕਿਸ਼ਤੀ ਰਾਹੀਂ ਇਹਨਾਂ ਪਿੰਡਾਂ 'ਚ ਪਹੁੰਚੇ ਤੇ ਲੋਕਾਂ ਨੂੰ ਰਾਸ਼ਨ, ਦਵਾਈਆਂ ਤੇ ਹੋਰ ਜ਼ਰੂਰੀ ਸਮਾਨ ਭੇਂਟ ਕੀਤਾ। ਇਸ ਦੇ ਨਾਲ ਹੀ ਉਹਨਾਂ ਵੱਲੋਂ ਕਈ ਲੋਕਾਂ ਦਾ ਰੈਸਕਿਊ ਵੀ ਕੀਤਾ ਗਿਆ। ਕਟਾਰੂਚੱਕ ਨੇ ਕਿਹਾ ਕਿ ਇਸ ਮੁਸੀਬਤ ਦੀ ਘੜੀ 'ਚ ਸਰਕਾਰ ਲੋਕਾਂ ਦੇ ਨਾਲ ਖੜੀ ਹੈ, ਅਸੀਂ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਨਹੀਂ ਹੋਣ ਦੇਵਾਂਗੇ।
ਵਿੱਚ ਫਸੇ ਸਾਡੇ ਭੈਣ ਭਰਾ ਨੇ, ਲਾਸਟ ਕੜੀ ਸਾਡੀ ਜਿਹੜੀ ਹੈ ਪੰਜਾਬ ਦੀ, ਅਸੀਂ ਅ, ਉਹਦੇ ਤੱਕ ਪਹੁੰਚ ਗਏ ਆ। ਔਰ ਇਹ ਸਾਡੇ ਸੱਤ ਪਿੰਡ ਨੇ, ਪਿੰਡ ਕਚਲਾ ਕਜਲਾ, ਪਿੰਡ ਲਸਿਆਣ ਹੈ, ਭਰਿਆਲ ਹੈ, ਦੁੱਲੋ ਹੈ। ਇਹ ਸੱਤ ਪਿੰਡ ਨੇ ਜਿਹੜੇ ਪੰਜਾਬ ਦੇ ਸੱਤ ਅ, ਪਿੰਡ ਟਾਪੂ ਨੁਮਾ ਜ਼ਿੰਦਗੀ 'ਚ ਰਹਿੰਦੇ ਆ। ਸੋ ਇੱਕ ਪਾਸੇ ਅ, ਉਝ ਦਰਿਆ, ਇੱਕ ਪਾਸੇ ਰਾਵੀ ਦਾ ਦਰਿਆ, ਇੱਥੇ ਆ ਕੇ ਦੋਵਾਂ ਦਰਿਆਵਾਂ ਦਾ ਸੰਗਮ ਹੈ। ਬੇਬਹਾ ਮੁਸੀਬਤਾਂ ਦਾ ਇਹਨਾਂ ਨੇ ਸਾਹਮਣਾ ਕੀਤਾ। ਸੋ ਮੈਂ ਚਾਰ ਦਿਨ ਪਹਿਲਾਂ ਮਾਨਯੋਗ ਮੁੱਖ ਮੰਤਰੀ ਜੀ ਦੇ ਨਾਲ ਇਹ ਬੇਨਤੀ ਕੀਤੀ ਸੀਗੀ ਵੀ ਸਾਨੂੰ ਇਸ ਇਲਾਕੇ ਦੇ ਅੰਦਰ ਹੈਲੀਕਾਪਟਰ ਜਿਹੜਾ ਪ੍ਰੋਵਾਈਡ ਕਰਾਇਆ ਜਾਵੇ, ਤਾਂ ਜੋ ਅਸੀਂ ਰੈਸਕਿਊ ਕਰਕੇ ਲੋਕਾਂ ਨੂੰ ਅਹ, ਖਤਰਨਾਕ ਥਾਵਾਂ ਤੋਂ ਜਿਹੜਾ ਅਹ, ਪਾਰ ਲਿਆ ਸਕੀਏ। ਉਹਦੀ ਵਜ੍ਹਾ ਇਹ ਸੀਗੀ ਵੀ ਐਨਡੀਆਰ ਜਾਂ ਹੋਰ ਕੋਈ ਵੀ ਅ, ਬੋਟ ਵਗੈਰਾ ਇਸ ਇਲਾਕੇ ਵਿੱਚ ਆਉਣ ਦੀ ਸਥਿਤੀ ਵਿੱਚ ਨਹੀਂ ਸੀਗੀ। ਸੋ ਮੈਨੂੰ ਖੁਸ਼ੀ ਹੈ ਕਿ ਸਾਨੂੰ ਹੈਲੀਕਾਪਟਰ ਸੇਮ ਡੇ ਪ੍ਰੋਵਾਈਡ ਕਰਾਤਾ ਔਰ ਉਸ ਦੇ ਨਾਲ ਅਸੀਂ ਕੁਝ ਰੈਸਕਿਊ ਵੀ ਕਰ ਸਕੇ ਪੈਂਤੀ ਚਾਲੀ ਬੰਦਿਆਂ ਦਾ, ਤੇ ਨਾਲ ਦੀ ਨਾਲ ਜਿਹੜਾ ਖਾਣ ਪੀਣ ਦਾ ਸਮਾਨ ਸੀਗਾ ਉਹ ਵੀ ਵੰਡਣ 'ਚ ਅਸੀਂ ਸਫਲ ਹੋਏ। ਪਰ ਕਿਉਂਕਿ ਧਰਤੀ ਤੇ ਪਾਣੀ ਸੀਗਾ, ਜਿਸ ਘਰ ਉਹ ਸਮਾਨ ਸੁੱਟਦੇ ਸੀ ਉਹ ਫਿਰ ਅਗਲੇ ਘਰ ਨੂੰ ਅ, ਨਹੀਂ ਸੀ ਪਹੁੰਚਾ ਸਕਦੇ ਪਾਣੀ ਦੀ ਵਜ੍ਹਾ ਕਰਕੇ। ਸੋ ਅੱਜ ਅਸੀਂ ਐਨਡੀਆਰਐਫ ਦੀ ਮਦਦ ਦੇ ਨਾਲ ਮੈਂ ਖੁਦ ਇਸ ਅ, ਇਲਾਕੇ ਸੱਤ ਪਿੰਡਾਂ ਚ ਆਇਆ। ਇੱਕ ਵੀਡੀਓ ਤੁਸੀਂ ਦੇਖੀ ਹੋਣੀ ਆ, ਜੇ ਉਹ ਜਿਹੜੀ ਵੀਡੀਓ ਬਣਾਈ ਆ, ਆਹ ਨੌਜਵਾਨ ਬੱਚਾ ਮਲਕੀਤ ਸਿੰਘ, ਜਿਹਨੇ ਉਹ ਵੀਡੀਓ ਬਣਾਈ ਆ ਕਿ ਅਸੀਂ ਇੰਨੇ ਦਿਨਾਂ ਤੋਂ ਫਾਕੇ ਆ, ਖਾਣ ਲਈ ਕੁਝ ਨਹੀਂ, ਸਾਨੂੰ ਪੀਣ ਦਾ ਪਾਣੀ ਵੀ ਨਹੀਂ ਹੈ। ਸੋ ਆਪਣੇ ਕੋਲ ਵੀ ਰਿਹਾ ਨਹੀਂ ਗਿਆ ਕਿ ਅਸੀਂ ਅਹ, ਉਹ ਕਿਹੜੀ ਘੜੀ ਹੋਈ ਹੈ ਜਾ ਕੇ ਉਹਨਾਂ ਨੂੰ ਮਿਲੀਏ। ਸੋ ਮੈਂ, ਮੇਰੀ ਸਾਰੀ ਟੀਮ ਜਿਹੜੀ ਆ, ਅਹ, ਆਪਣਾ ਸਾਡਾ ਡੀਐਸਪੀ ਮੇਰੇ ਨਾਲ ਨੇ, ਸਾਡੇ ਐਨਡੀਆਰਐਫ ਦੀ ਟੀਮ ਨਾਲ, ਸਰਪੰਚ ਸਾਡੇ ਸਾਹਿਬ ਸਿੰਘ ਸਾਬੀ ਜਿਹੜਾ ਲਗਾਤਾਰ ਸਾਡੇ ਨਾਲ ਟੱਚ ਰਿਹਾ। ਸੋ ਅੱਜ ਅਸੀਂ ਇੱਥੇ ਪਹੁੰਚੇ ਆ ਔਰ ਅਸੀਂ ਜਿਹੜਾ ਕੁਝ ਸਮਾਨ ਵੀ ਲੈ ਕੇ ਆਏ ਆਪਣੇ ਭੈਣ ਭਰਾਵਾਂ ਲਈ ਖਾਣ ਪੀਣ ਦਾ, ਉਹ ਖੁਰਾਕ ਦੇ ਰੂਪ 'ਚ ਹੋਵੇ, ਫਰੂਟ ਦੇ ਰੂਪ 'ਚ ਹੋਵੇ, ਉਹ ਵੀ ਅਸੀਂ ਬੰਦੋਬਸਤ ਕੀਤਾ। ਸੋ ਮੈਨੂੰ ਲੱਗਦਾ ਵੀ ਅਸੀਂ ਜਿਹੜੀ ਲਾਸਟ ਕੜੀ ਹੈ ਰੈਸਕਿਊ ਦੀ, ਉੱਥੇ ਪਹੁੰਚ ਗਿਆ। ਹੁਣ ਇੱਥੋਂ ਮੰਨ ਲਓ ਜਿਹੜੀਆਂ ਅਸੀਂ ਜਾਣਾ ਚਾਹੁੰਦੇ ਨੇ ਬਾਹਰ, ਉਹਨਾਂ ਨੂੰ ਬਾਹਰ ਵੀ ਲਿਜਾਵਾਂਗੇ। ਔਰ ਇੱਕ ਹੋਰ ਥੋੜੀ ਜਿਹੀ ਜਿਹੜੀ ਮੈਂ ਕਹਿ ਸਕਦਾ ਕਿ ਬੜੀ ਇੱਕ ਇਮੋਸ਼ਨਲ ਜਿਹੀ ਗੱਲ ਸੀਗੀ ਵੀ ਇੱਕ ਪਿੰਡ ਹੈ ਸਾਡੇ ਦੀਨਾ ਨਗਰ ਦੇ ਵਿੱਚ ਪੈਂਦਾ, ਚੰਡੀਗੜ੍ਹ ਪਿੰਡ, ਉੱਥੋਂ ਦੀਆਂ ਪੰਜ ਸਾਡੀਆਂ ਬੀਬੀਆਂ ਇੱਥੇ ਕੰਮ ਕਰਨ ਲਈ ਆਈਆਂ ਸੀਗੀਆਂ ਕਿਸੇ ਦੇ ਖੇਤ 'ਚ, ਉਹ ਵੀ ਉਦੋਂ ਦੀ ਇੱਥੇ ਫਸੀਆਂ। ਅੱਜ ਉਹਨਾਂ ਨੂੰ ਵੀ ਰੈਸਕਿਊ ਕਰਕੇ ਉਹਨਾਂ ਨੂੰ ਆਪਣੇ ਘਰਾਂ ਦੇ ਵਿੱਚ ਪਹੁੰਚਦਾ ਅਸੀਂ ਕਰਾਂਗੇ।
ਪੰਜਾਬ ਕਾਂਗਰਸ ਪ੍ਰਧਾਨ Raja Warring ਨੇ ਅੱਜ ਫਿਰੋਜ਼ਪੁਰ ਦੇ ਪਿੰਡਾਂ ਦਾ ਦੌਰਾ ਕਰ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ। ਇਸ ਮੌਕੇ ਉਹਨਾਂ ਨਾਲ ਹਲਕੇ ਦੇ ਸੰਸਦ ਮੈਂਬਰ ਸ਼ੇਰ ਸਿੰਘ ਘੁਬਾਇਆ ਵੀ ਮੌਜੂਦ ਰਹੇ। ਵੜਿੰਗ ਨੇ ਕਿਹਾ ਕਿ ਕਾਂਗਰਸ ਦੇ ਸਾਰੇ ਵਿਧਾਇਕ ਤੇ ਸੰਸਦ ਮੈਂਬਰ ਆਪਣੀ ਇੱਕ ਇੱਕ ਮਹੀਨੇ ਦੀ ਤਨਖਾਹ ਹੜ੍ਹ ਪੀੜਤਾਂ ਦੀ ਮਦਦ ਲਈ ਦੇ ਰਹੇ ਨੇ। ਪੰਜਾਬ ਦੇ ਸਰਹੱਦੀ ਇਲਾਕੇ ਹਰ ਦੋ ਸਾਲ ਬਾਅਦ ਹੜ੍ਹਾਂ ਦਾ ਸਾਹਮਣਾ ਕਰਦੇ ਨੇ। ਇਸ ਨਾਲ ਕਿਸਾਨਾਂ ਦਾ ਬਹੁਤ ਨੁਕਸਾਨ ਹੁੰਦਾ ਹੈ ਤੇ ਉਹਨਾਂ ਨੂੰ ਯੋਗ ਮੁਆਵਜ਼ਾ ਤੱਕ ਨਹੀਂ ਮਿਲਦਾ। ਵੜਿੰਗ ਨੇ ਕਿਹਾ ਕਿ ਉਹ ਇਹ ਮਸਲਾ ਸੰਸਦ 'ਚ ਚੁੱਕਣਗੇ ਤਾਂ ਕਿ ਹੜ੍ਹਾਂ ਤੋਂ ਲੋਕਾਂ ਦੇ ਬਚਾਅ ਦਾ ਕੋਈ ਪੱਕਾ ਹੱਲ ਕੱਢਿਆ ਜਾ ਸਕੇ।
ਕਾਂਗਰਸੀ ਭਰਾਵਾਂ ਨੂੰ ਸੁਨੇਹੇ ਲਾਏ ਹੈ, ਜਿਹੜੇ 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 ਅਫੈਕਟਡ ਹੈਗੇ ਆ, ਇੱਕ ਅੱਧੇ ਦਿਨ ਦੇ ਵਿੱਚ ਉਹਨਾਂ 'ਚ ਅਸੀਂ ਰਾਸ਼ਨ, ਪਾਣੀ, ਸਮਾਨ, ਸੱਲਾ ਪਹੁੰਚਾਉਣ ਦਾ ਕੰਮ ਸ਼ੁਰੂ ਕਰ ਦਿਆਂਗੇ। ਸੋ ਕਹਿਣ ਦਾ ਮਤਲਬ ਇਹ ਹੈ ਕਿ ਲੇਕਿਨ ਇਹਨਾਂ ਦਾ ਮੁਕੰਮਲ ਹੱਲ ਹੋਵੇ ਵਿਚਾਰਿਆਂ ਦਾ। ਦੋ ਕੁ ਸਾਲਾਂ ਬਾਅਦ ਫੇਰ ਪਾਣੀ ਆ ਜਾਂਦਾ, ਦੋ ਕੁ ਸਾਲਾਂ ਬਾਅਦ ਫੇਰ ਆ ਜਾਂਦਾ ਹੈ। ਗਰਦਾਵਰੀਆਂ ਇਹਨਾਂ ਦੀਆਂ ਤੋੜ ਦਿੱਤੀਆਂ ਗਈਆਂ। ਸੋ ਘੁਬਾਇਆ ਸਾਹਿਬ ਨੇ ਵੀ ਚਿੱਠੀ ਲਿਖੀ ਹੈ। ਅਸੀਂ ਲੋਕ ਇਹਦੀ ਪੂਰੀ ਦਮਖਮ ਦੇ ਨਾਲ ਪਾਰਲੀਮੈਂਟ 'ਚ ਵੀ ਆਵਾਜ਼ ਉਠਾਵਾਂਗੇ, ਇੱਥੇ ਵੀ ਲੜਾਈ ਲੜਾਂਗੇ। ਸਾਡੇ ਇੱਥੇ ਆਉਣ ਦਾ ਮਤਲਬ ਇਹ ਹੁੰਦਾ ਹੈ, ਇੱਕ ਤਾਂ ਲੋਕਾਂ ਦੇ ਨਾਲ ਅਹ, ਉਹਨਾਂ ਦੇ ਹਮਦਰਦੀ ਹੁੰਦੀ ਹੈ, ਦੂਜਾ ਕੋਈ ਆਉਣੇ ਆ ਤਾਂ ਕੋਈ ਚੀਜ਼ ਵਸਤੂ ਲਿਆਉਣੇ, ਤੀਜਾ ਸਰਕਾਰ ਦੇ ਵੀ ਤੁਹਾਡੇ ਰਾਹੀਂ ਕੰਨ ਖੁੱਲਦੇ ਕਿ ਸ਼ਰਮ ਕਰ ਲਓ ਮਾੜੀ ਮੋਟੀ, ਹੈਲੀਕਾਪਟਰ ਤੇ ਦੌਰਾ ਕਰ ਲਿਆ, ਤੁਸੀਂ ਵੀ ਆਓ, ਤੁਹਾਡੇ ਐਮਐਲਏ ਆਉਣ, ਤੁਹਾਡਾ ਡੀਸੀ ਆਵੇ, ਤੁਹਾਡਾ ਤਹਿਸੀਲਦਾਰ ਆਵੇ, ਤੁਹਾਡਾ ਪਟਵਾਰੀ ਆਵੇ, ਜਿੰਨਾ ਚਿਰ ਪਾਣੀ ਹੈ ਕੁਝ ਨਾ ਕੁਝ ਰਾਹਤ ਦਿਓ। ਸੋ ਇਸ ਕਰਕੇ ਅੱਜ
ਇਹਨਾਂ ਲੋਕਾਂ ਦੀ ਜਿਹੜੀ ਸਰ ਮੰਗ ਹੈ ਕਿ ਇਹਨਾਂ ਦੀਆਂ ਜ਼ਮੀਨਾਂ ਕੱਚੀਆਂ ਨੇ, ਤਾਂ ਪਾਣੀ ਆਂਦਾ, ਸਰਕਾਰ ਕਹਿੰਦੀ ਕਿ ਅਸੀਂ ਮੁਆਵਜ਼ਾ ਦਿੰਦੇ ਆ, ਸੈਂਟਰ ਸਰਕਾਰ ਵੀ ਕਹਿੰਦੀ, ਲੇਕਿਨ ਇਹਨਾਂ ਲੋਕਾਂ ਤੱਕ ਮੁਆਵਜ਼ਾ ਤਾਂ ਨਹੀਂ ਪਹੁੰਚਦਾ ਕਿਉਂਕਿ ਜ਼ਮੀਨਾਂ ਕੱਚੀਆਂ ਨੇ। ਤਾਂ ਉਹਨੂੰ ਲੈ ਕੇ ਪਿਛਲੇ ਇੰਨੇ ਸਾਲਾਂ ਤੋਂ ਕਦੀ ਕੋਈ ਪਾਲਿਸੀ ਨਹੀਂ ਬਣ ਪਾਈ, ਇਹਨਾਂ ਦੀਆਂ ਗੋਦਾਵਰੀਆਂ ਰੱਦ ਕਰ ਦਿੱਤੀਆਂ ਗਈਆਂ।
ਸੋ ਦੇਖੋ, ਉਹ that is with the centre government, ਉਹ ਸੈਂਟਰ ਸਰਕਾਰ ਨੇ ਕਰਨਾ ਨਾਲ ਉਹਦੇ ਤੇ ਪੰਜਾਬ ਸਰਕਾਰ ਨੂੰ ਤਵੱਜੋ ਦੇ ਕੇ ਉਹ ਲੜਾਈ ਲੜਨੀ ਚਾਹੀਦੀ ਹੈ। ਉਹਦੇ ਵਾਸਤੇ ਮੈਂ ਤੇ ਘੁਬਾਇਆ ਸਾਹਿਬ ਵੀ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਅਸੀਂ ਇਸ ਇਸ਼ੂ ਤੇ ਸਪੈਸ਼ਲ ਆਵਾਜ਼ ਚੱਕ ਕੇ ਇਹ ਕਰਾਉਣ ਦੀ ਕੋਸ਼ਿਸ਼ ਕਰਾਂਗੇ ਕਿ ਤਾਂ ਜੋ ਇਹਨਾਂ ਨੂੰ ਜ਼ਮੀਨਾਂ ਇਹਨਾਂ ਦੀਆਂ ਪੱਕੀਆਂ ਅਲਾਟ ਕੀਤੀਆਂ ਜਾਣ, ਗਰਦਾਵਰੀਆਂ ਇਹਨਾਂ ਦੇ ਨਾਮ ਹੋ ਜਾਣ, ਤਾਂ ਜੋ ਖਰਾਬੇ ਦੇ ਪੈਸੇ ਇਹਨਾਂ ਨੂੰ ਮਿਲ ਜਾਣ।
ਰਾਜਾ ਸਾਹਿਬ, ਅ, ਕਾਂਗਰਸ ਦੇ ਵੱਲੋਂ ਕੀ ਕੀਤਾ ਜਾ ਰਿਹਾ? ਤੁਸੀਂ ਇੱਕ ਪੋਸਟ ਵੀ ਸਾਂਝੀ ਕੀਤੀ ਹੈਗੀ ਸੀ, ਵਿਧਾਇਕਾਂ ਨੂੰ ਕਿਹਾ ਹੈਗਾ ਸੀ ਜੀ।
ਸੋ ਇਹ ਸਾਨੂੰ ਵੇਖ ਕੇ ਫਿਰ Bhagwant Mann ਨੇ ਵੀ ਪੋਸਟ ਸਾਂਝੀ ਕੀਤੀ। ਅਸੀਂ ਇਹ ਕਿਹਾ ਕਿ ਸਾਰੇ ਵਿਧਾਇਕ, ਸਾਰੇ ਐਮਪੀ ਇੱਕ ਇੱਕ ਮਹੀਨੇ ਦੀ ਤਨਖਾਹ ਤਾਂ ਮਿਨੀਮਮ ਦੇਣ, ਜਿਹੜਾ ਵੱਧ ਦੇ ਸਕਦਾ ਉਹ ਵੱਧ ਦੇਵੇ ਨਾ। ਜਿਹੜੇ ਲੜੇ ਵੀ ਹੈ ਸਾਡੇ ਚੁਣਾਵ ਜਾਂ ਜ਼ਿਲ੍ਹੇ ਦੇ ਪ੍ਰਧਾਨ, ਉਹ ਰਾਸ਼ਨ ਪਾਣੀ ਦਾ ਇੰਤਜ਼ਾਮ ਕਰਨ ਤਾਂ ਜੋ ਅਸੀਂ ਇਹਨਾਂ ਨੂੰ ਉਹ ਰਾਸ਼ਨ ਤੇ ਪਸ਼ੂਆਂ ਵਾਸਤੇ ਚਾਰਾ ਤੇ ਕਮ ਸੇ ਕਮ ਗੁਜ਼ਾਰਾ ਕਰਨ ਲਈ ਜਿੰਨੇ ਦੇਰ ਪਾਣੀ ਦੀ ਜ਼ਿਆਦਾ ਮਾਰ ਹੈ, ਉਹ ਅਸੀਂ ਰਾਸ਼ਨ।
ਕੈਬਨਿਟ ਮੰਤਰੀ ਬਰਿੰਦਰ ਕੁਮਾਰ ਗੋਇਲ ਨੇ ਫਾਜ਼ਿਲਕਾ ਤੇ ਫਿਰੋਜ਼ਪੁਰ ਦੇ ਵੱਖ-ਵੱਖ ਪਿੰਡਾਂ 'ਚ ਹੜ੍ਹ ਪ੍ਰਭਾਵਿਤ ਲੋਕਾਂ ਨਾਲ ਮੁਲਾਕਾਤ ਕੀਤੀ। ਬਰਿੰਦਰ ਗੋਇਲ ਨੇ ਕਿਹਾ ਕਿ ਸਰਕਾਰ ਸੰਕਟ ਦੀ ਇਸ ਘੜੀ 'ਚ ਲੋਕਾਂ ਦੀ ਹਰ ਸੰਭਵ ਮਦਦ ਕਰ ਰਹੀ ਹੈ। ਇਸ ਵਾਰ ਬਾਰਿਸ਼ ਬਹੁਤ ਜ਼ਿਆਦਾ ਹੋਈ ਤੇ ਹਿਮਾਚਲ ਤੋਂ ਲਗਾਤਾਰ ਪਾਣੀ ਛੱਡਿਆ ਜਾ ਰਿਹਾ ਹੈ। ਗੋਇਲ ਨੇ ਕਿਹਾ ਕਿ ਇਹ ਕੁਦਰਤੀ ਆਫਤ ਹੈ ਜਿਸ ਦਾ ਸਾਹਮਣਾ ਸਾਨੂੰ ਸਾਰਿਆਂ ਨੂੰ ਮਿਲ ਕੇ ਕਰਨਾ ਹੋਵੇਗਾ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਕੇਂਦਰ ਸਰਕਾਰ ਨੂੰ ਪੰਜਾਬ ਦੀ ਮਦਦ ਲਈ ਅੱਗੇ ਆਉਣਾ ਚਾਹੀਦਾ ਹੈ।
ਦੇਖੋ, ਮੈਂ ਇਹ ਸਮਝਦਾ ਕਿ ਸੈਂਟਰ ਗਵਰਨਮੈਂਟ ਇੱਕ ਸਾਡਾ ਸੰਘੀ ਢਾਂਚਾ ਹੈ, ਫੈਡਰਲ ਸਿਸਟਮ ਹੈ ਸਾਡਾ। ਅੱਜ ਤੁਹਾਡੇ ਚੈਨਲਾਂ ਦੇ ਰਾਹੀਂ, ਮੀਡੀਆ ਦੇ ਰਾਹੀਂ ਪੂਰਾ ਦੇਸ਼, ਪੂਰਾ ਸੰਸਾਰ ਦੇਖ ਰਿਹਾ ਵੀ ਪੰਜਾਬ ਦੇ ਵਿੱਚ ਅੱਜ ਸਥਿਤੀ ਨਾਜ਼ੁਕ ਬਣੀ ਹੋਈ ਹੈ। ਸੋ ਮੈਨੂੰ ਹਲੇ ਨਹੀਂ ਪਤਾ ਵੀ ਸੀਐਮ ਸਾਹਿਬ ਨੇ ਕੋਈ ਅਪੀਲ ਕੀਤੀ ਹੈ, ਪਰ ਅਜਿਹੇ ਸਮੇਂ ਮੈਂ ਕਹਿ ਸਕਦਾ ਅਪੀਲਾਂ ਦੀ ਲੋੜ ਨਹੀਂ ਹੈ, ਕਹਿਣ ਦੀ ਲੋੜ ਨਹੀਂ ਹੈ, ਮੰਗਣ ਦੀ ਲੋੜ ਨਹੀਂ ਹੈ, ਇਹ ਤਾਂ ਖੁਦ ਹੀ ਚਾਹੀਦਾ। ਤੇ ਹੁਣ ਅਸੀਂ ਸਭ ਤੋਂ ਵੱਡੀ ਤੇ ਸਾਡੀ ਗੱਲ ਇਹ ਵੀ ਹੈ, ਮੈਂ ਤੇ ਕਹਿਣਾ ਚਾਹਣਾ ਕਿ ਜਦੋਂ ਦੋ ਮਹੀਨੇ ਪਹਿਲਾਂ ਪਾਣੀ ਕਿਤੇ ਲੈਣਾ ਸੀ ਸਾਥੋਂ, ਉਦੋਂ ਤਾਂ ਸਾਰੀ ਸੈਂਟਰ ਗਵਰਨਮੈਂਟ ਵੀ ਕਾਇਦੇ ਕਾਨੂੰਨ ਛਿੱਕੇ ਟੰਗ ਕੇ ਅੱਗੇ ਆ ਗਈ ਸੀ, ਧੱਕੇ ਨਾਲ ਵੀ ਕਰਨ ਲੱਗ ਗਏ ਸੀ। ਅੱਜ ਜੇ ਹੁਣ ਸਾਡੇ ਪਾਣੀਆਂ 'ਚ ਅਸੀਂ ਮਰ ਰਹੇ ਹਾਂ, ਇਹਨਾਂ ਦਰਿਆਵਾਂ ਦੇ ਪਾਣੀਆਂ ਪਿੱਛੇ ਮੰਗਦੇ ਸੀ ਨਾ, ਇਹਨਾਂ ਦਰਿਆਵਾਂ ਦੇ ਪਾਣੀਆਂ ਦੀ ਗੱਲ ਕਰਦੇ ਸੀ, ਤੇ ਅੱਜ ਜਦੋਂ ਅਸੀਂ ਡੁੱਬ ਰਹੇ ਹਾਂ ਤਾਂ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ ਜਿਹੜੇ ਹਿੱਸੇਦਾਰ ਬਣਦੇ ਨੇ। ਤੇ ਇਹ ਸਾਡੇ ਨਾਲ ਸਰਾਸਰ ਧੱਕਾ ਵੀ ਹੈ। ਜਿਹੜੇ ਦਰਿਆ ਦੇ ਵਿੱਚ ਜਿਹੜੀ ਸਟੇਟ ਦੇ ਦਰਿਆ ਵਗਦਾ, ਉਹਦਾ ਨਫਾ ਵੀ ਉਹਦਾ ਤੇ ਨੁਕਸਾਨ ਵੀ ਉਹਦਾ, ਪਰ ਉਲਟ ਸਾਡੇ ਦੇਖੋ ਕਿ ਨਫੇ ਨੂੰ ਤੇ ਸਾਰੇ ਹੈ, ਨੁਕਸਾਨ ਨੂੰ ਅਸੀਂ ਲੋਕ ਆ, ਅਸੀਂ ਝੱਲ ਰਹੇ ਹਾਂ ਨੁਕਸਾਨ। ਸੋ ਕਿਸੇ ਨੇ ਹਾਲੇ ਤੱਕ ਮੈਨੂੰ ਤਾਂ ਕਿਤੇ ਅਖਬਾਰ ਦੇ ਵਿੱਚ ਵੀ ਨਹੀਂ ਕਿਸੇ ਨੇ ਹਾਅ ਦਾ ਨਾਅਰਾ ਮਾਰਿਆ ਦੇਖਿਆ।
ਪੰਜਾਬ ਸਰਕਾਰ ਵੱਲੋਂ ਹੜ੍ਹਾਂ ਦੇ ਇਸ ਸੰਕਟ ਦੌਰਾਨ ਬਜ਼ੁਰਗਾਂ ਦੀ ਦੇਖਭਾਲ ਲਈ ਵਿਸ਼ੇਸ਼ ਉਪਰਾਲਾ ਕੀਤਾ ਗਿਆ। ਇਸ ਬਾਰੇ ਜਾਣਕਾਰੀ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨੇ ਦਿੱਤੀ। ਉਹਨਾਂ ਇੱਕ ਪ੍ਰੈਸ ਕਾਨਫਰੰਸ ਦੌਰਾਨ ਕਿਹਾ ਕਿ ਸੂਬੇ ਅੰਦਰ ਸਰਕਾਰੀ ਤੇ ਸਰਕਾਰ ਦੀ ਮਦਦ ਨਾਲ ਚੱਲਣ ਵਾਲੇ ਇਕਤਾਲੀ ਬਿਰਧ ਆਸ਼ਰਮ ਮੌਜੂਦ ਨੇ। ਇਹਨਾਂ ਬਿਰਧ ਆਸ਼ਰਮਾਂ 'ਚ ਪੰਜ ਸੌ ਬਹੱਤਰ ਬਜ਼ੁਰਗਾਂ ਨੂੰ ਰੱਖਿਆ ਜਾ ਸਕਦਾ ਹੈ। ਲੋੜ ਪੈਣ ਤੇ ਇਹਨਾਂ ਦੀ ਸਮਰੱਥਾ ਸੱਤ ਸੌ ਤੱਕ ਵਧਾਈ ਜਾ ਸਕਦੀ ਹੈ। ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨੇ ਕਿਹਾ ਕਿ ਇਹਨਾਂ ਆਸ਼ਰਮਾਂ 'ਚ ਬਜ਼ੁਰਗਾਂ ਦੀ ਪੂਰੀ ਦੇਖਭਾਲ ਕੀਤੀ ਜਾਵੇਗੀ। ਇਸ ਦੇ ਨਾਲ ਹੀ ਉਹਨਾਂ ਦੀ ਦਵਾਈ ਤੇ ਹੋਰ ਜ਼ਰੂਰਤਾਂ ਦਾ ਵੀ ਖਿਆਲ ਰੱਖਿਆ ਜਾਵੇਗਾ।
ਸੋ ਮੈਂ ਦੱਸਣਾ ਚਾਹਾਂਗੀ ਕਿ ਸਾਡੇ ਕੋਲੇ ਪੰਜਾਬ ਦੇ ਵਿੱਚ ਇਕਤਾਲੀ ਬਿਰਧ ਘਰ, ਜਿਹਨੂੰ ਅਸੀਂ ਬਿਰਧ ਆਸ਼ਰਮ ਵੀ ਕਹਿ ਦਿੰਦੇ ਆ, ਉਹ ਸਾਡੇ ਕੋਲ ਬਣੇ ਹੋਏ ਨੇ। ਦੋ ਸਾਡੇ ਕੋਲੇ ਜਿਹੜੇ ਨਵੇਂ ਬਣੇ ਆ ਮਾਨਸਾ ਤੇ ਬਰਨਾਲਾ ਦੇ ਵਿੱਚ, ਇੱਕ ਸਾਡੇ ਕੋਲ ਆਲਰੇਡੀ ਹੁਸ਼ਿਆਰ ਦੇ ਹੁਸ਼ਿਆਰਪੁਰ ਵਿੱਚ ਸਰਕਾਰੀ ਚੱਲ ਰਿਹਾ ਸੀ। ਸੋ ਇਹ ਸਰਕਾਰੀ ਔਰ ਬਾਕੀ ਜਿਹੜੇ ਜਿਨ੍ਹਾਂ ਨੂੰ ਅਸੀਂ ਗ੍ਰਾਂਟ ਦਿੰਨੇ ਆ ਹਰ ਸਾਲ, ਉਹ ਸਾਰੇ ਰਲਾ ਕੇ ਸਾਡੇ ਕੋਲ ਟੋਟਲ ਇਕਤਾਲੀ ਬਿਰਧ ਆਸ਼ਰਮ ਨੇ। ਸੋ ਜਿਨ੍ਹਾਂ ਦੇ ਵਿੱਚ ਸਾਡੇ ਕੋਲੇ ਹੁਣ ਜਿਹੜੀ ਕਰੰਟ ਵੈਕੈਂਸੀ ਹੈ ਕਿ ਕਿੰਨੇ ਅਸੀਂ ਲੋਕਾਂ ਨੂੰ ਉੱਥੇ ਲਿਜਾ ਸਕਦੇ ਹਾਂ, ਪੰਜ ਸੌ ਬਹੱਤਰ ਦੀ ਸਾਡੇ ਕੋਲ ਕਪੈਸਿਟੀ ਹੈ।
ਕਿ ਅਸੀਂ ਉਹਨਾਂ ਬਜ਼ੁਰਗਾਂ ਨੂੰ ਉੱਥੇ ਲੈ ਕੇ ਜਾ ਸਕਦੇ ਹਾਂ। ਇਸ ਕਪੈਸਿਟੀ ਨੂੰ ਅਸੀਂ ਵਧਾ ਕੇ ਸੱਤ ਸੌ ਤੱਕ ਵੀ ਲਿਜਾ ਸਕਦੇ ਹਾਂ। ਸੋ ਅਸੀਂ ਆਪਣੀਆਂ ਟੀਮਾਂ ਗਠਿਤ ਕਰ ਦਿੱਤੀਆਂ ਨੇ, ਜਿਹੜੀਆਂ ਕਿ ਸਾਰੀਆਂ ਟੀਮਾਂ ਨੇ ਪਹਿਲਾਂ ਵੀ ਪੰਜਾਬ 'ਚ ਬਹੁਤ ਵਧੀਆ ਕੰਮ ਬੈਗਰੀ ਦੇ ਅਗੇਂਸਟ ਕੀਤਾ ਸੀ। ਹੁਣ ਅਸੀਂ ਉਹਨਾਂ ਸਾਰੀਆਂ ਟੀਮਾਂ ਨੂੰ ਸਾਡੇ ਜ਼ਿਲ੍ਹਾ ਭਲਾਈ, ਸਾਡੇ ਡੀਪੀਓਸ, ਜ਼ਿਲ੍ਹਾ ਪ੍ਰੋਗਰਾਮ ਅਫਸਰ, ਸਾਡੇ ਜਿਹੜੇ ਚਾਈਲਡ ਪ੍ਰੋਟੈਕਸ਼ਨ ਆਫੀਸਰ ਔਰ ਸਾਡੇ ਸੀਡੀਪੀਓ, ਸਾਡੇ ਆਂਗਨਵਾੜੀ ਵਰਕਰਸ, ਇਹ ਸਾਰੇ ਜਿਹੜੀ ਜਿੱਥੇ ਹਾਲਾਤ ਇਸ ਤਰ੍ਹਾਂ ਦੇ ਬਣੇ ਹੋਏ ਆ ਵਿਜ਼ਿਟ ਕਰਨਗੇ, ਉੱਥੇ ਰੋਜ਼ਾਨਾ ਜਾਣਗੇ ਔਰ ਜਿੱਥੇ ਸਾਡੇ ਬਜ਼ੁਰਗਾਂ ਨੂੰ ਅਸੀਂ ਇਹ ਫੀਲ ਕਰਦੇ ਹਾਂ ਕਿ ਬਜ਼ੁਰਗ ਅਸੀਂ ਉਸ ਏਰੀਏ 'ਚ ਜਾਂ ਕੈਂਪ ਏਰੀਏ 'ਚ, ਕਿਉਂਕਿ ਇਹ ਸਥਿਤੀ ਇਹੋ ਜਿਹੀ ਹੁੰਦੀ ਹੈ, ਬਜ਼ੁਰਗ ਬਿਮਾਰੀਆਂ ਨਾਲ ਵੀ ਛੇਤੀ ਘਿਰ ਜਾਂਦੇ ਆ ਔਰ ਹੜ੍ਹਾਂ ਤੋਂ ਬਾਅਦ ਜਿਹੜਾ ਬਿਮਾਰੀਆਂ ਦਾ ਅਟੈਕ ਹੁੰਦਾ ਉਹ ਵੀ ਅਸੀਂ ਧਿਆਨ 'ਚ ਰੱਖਦੇ ਹੋਏ ਆਪਣੇ ਬਜ਼ੁਰਗਾਂ ਨੂੰ ਸੁਰੱਖਿਅਤ ਥਾਵਾਂ ਤੇ ਲੈ ਕੇ ਜਾਣ ਲਈ ਆਪਣੀਆਂ ਟੀਮਾਂ ਲਗਾ ਦਿੱਤੀਆਂ ਨੇ।
ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੇ ਸਬੰਧ 'ਚ ਮਹਾਨ ਨਗਰ ਕੀਰਤਨ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ ਤੋਂ ਗੁਰਦੁਆਰਾ ਸੱਤ ਕਰਤਾਰੀਆਂ ਸਾਹਿਬ ਬਟਾਲਾ ਤੱਕ ਸਜਾਇਆ ਗਿਆ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਤੇ ਪੰਜ ਪਿਆਰਿਆਂ ਦੀ ਅਗਵਾਈ 'ਚ ਸਜਾਏ ਗਏ ਇਸ ਨਗਰ ਕੀਰਤਨ 'ਚ ਵੱਡੀ ਗਿਣਤੀ ਸੰਗਤਾਂ ਨੇ ਹਿੱਸਾ ਲਿਆ। ਇਸ ਦੌਰਾਨ ਸੰਗਤਾਂ ਸਤਨਾਮ ਸ਼੍ਰੀ ਵਾਹਿਗੁਰੂ ਜੀ ਦਾ ਜਾਪ ਕਰਦੀਆਂ ਨਜ਼ਰ ਆਈਆਂ।
ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ, ਜਿਨ੍ਹਾਂ ਨੇ ਵੰਡ ਕੇ ਛਕੋ, ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ ਦਾ ਉਪਦੇਸ਼ ਦਿੱਤਾ, ਉਹਨਾਂ ਦੇ ਵਿਆਹ ਪੁਰਬ ਨੂੰ ਸਮਰਪਿਤ ਇੱਕ ਵਿਸ਼ਾਲ ਨਗਰ ਕੀਰਤਨ ਗੁਰਦੁਆਰਾ ਬੇਰ ਸਾਹਿਬ ਤੋਂ ਆਰੰਭ ਹੋਇਆ। ਇਹ ਨਗਰ ਕੀਰਤਨ ਹਰ ਸਾਲ ਸਰਦਾਰ ਗੁਰਿੰਦਰਪਾਲ ਸਿੰਘ ਜੀ ਗੋਰਾ ਜੀ, ਮੈਂਬਰ ਸ਼੍ਰੋਮਣੀ ਕਮੇਟੀ ਦੇ ਉਦਮ ਉਪਰਾਲੇ ਸਦਕਾ ਲੰਮੇ ਸਮੇਂ ਤੋਂ ਚੱਲ ਰਿਹਾ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ ਦਾ ਉਪਦੇਸ਼ ਦਿੱਤਾ। ਅੱਜ ਜੋ ਵੀ ਹਾਲਾਤ ਨੇ, ਅੱਜ ਜਿੱਦਾਂ ਪੰਜਾਬ 'ਚ ਹੜ੍ਹਾਂ ਦੇ ਹਾਲਾਤ ਆ, ਉਸ ਹਾਲਾਤ 'ਚ ਅੱਜ ਗੁਰੂ ਨਾਨਕ ਦੇਵ ਦਾ ਸੰਦੇਸ਼ ਜਿਹੜਾ ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ ਦਾ ਚੇਤਾ ਆਉਂਦਾ ਆ, ਕਿਉਂਕਿ ਜਿੱਦਾਂ ਅੱਜ ਸੰਗਤਾਂ ਜਿਹੜੀਆਂ ਉਹ ਆਪਣੀ ਕਿਰਤ ਕਮਾਈ ਵਿੱਚੋਂ ਦਸਵੰਧ ਕੱਢ ਕੇ ਗੁਰੂ ਦੀ ਸੇਵਾ ਕਰਦੀਆਂ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ, ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਅੱਜ ਗੁਰਪੁਰਬ ਤੇ ਹੜ੍ਹ ਪੀੜਤਾਂ ਦੀ ਜਿਹੜੀ ਵੱਡੀ ਪੱਧਰ ਤੇ ਮਦਦ ਕੀਤੀ ਜਾ ਰਹੀ ਆ। ਥਾਂ ਬਰ ਥਾਂ ਜਿਹੜੇ ਗੁਰਦੁਆਰਾ ਸਾਹਿਬ ਨੇ ਉਹਨਾਂ ਨੂੰ ਲੰਗਰਾਂ ਦਾ ਪ੍ਰਬੰਧ, ਰਿਹਾਇਸ਼ ਦਾ ਪ੍ਰਬੰਧ ਕਰਨ ਲਈ ਵੀ ਕਿਹਾ ਗਿਆ, ਕਿਉਂਕਿ ਇਸ ਤੋਂ ਇਲਾਵਾ ਹੋਰ ਵੀ ਜਿਹੜੀ ਕੋਈ ਸੰਗਤਾਂ ਦੀ ਹੜ੍ਹ ਪੀੜਤਾਂ ਦੀ ਕੋਈ ਡਿਮਾਂਡ ਆ, ਉਹਨਾਂ ਦੀ ਉਹ ਵੀ ਮਦਦ ਕੀਤੀ ਜਾ ਰਹੀ ਹੈ। ਇਹ ਸਾਰਾ ਉਪਰਾਲਾ ਜਿਹੜਾ ਉਹ ਸੰਗਤਾਂ ਦੇ ਸਹਿਯੋਗ ਨਾਲ, ਜਿਹੜਾ ਗੁਰੂ ਨਾਨਕ ਦੇਵ ਜੀ ਦਾ ਸੰਦੇਸ਼ ਆ ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ, ਉਸ ਉਸ ਕਿਰਤ ਕਮਾਈ ਵਿੱਚੋਂ ਹੀ ਕੀਤਾ ਜਾ ਰਿਹਾ। ਸਮੁੱਚੀਆਂ ਸੰਗਤਾਂ ਨੂੰ ਮੈਂ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਨੂੰ ਸਮਰਪਿਤ ਨਗਰ ਕੀਰਤਨ ਦੀ ਵਧਾਈ ਦਿੰਦਾ। ਤੇ ਕੱਲ੍ਹ ਨੂੰ ਜਿਹੜਾ ਉੱਥੇ ਗੁਰਦੁਆਰਾ ਡੇਰਾ ਸਾਹਿਬ ਬਟਾਲੇ ਵਿਖੇ ਜਿਹੜਾ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਮਨਾਇਆ ਜਾਣਾ, ਉਸ ਦੀ ਵੀ ਵਧਾਈ ਦਿੰਦਾ। ਗੁਰੂ ਮਹਾਰਾਜ ਗੁਰੂ ਮਹਾਰਾਜ ਚਰਨਾਂ 'ਚ ਅਰਦਾਸ ਕਰਦਾ, ਗੁਰੂ ਮਹਾਰਾਜ ਸਿੱਖ ਪੰਥ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਹੇਠ ਇੱਕ ਮੁੱਠ ਕਰ, ਤਾਂ ਜੋ ਪੰਥ ਜਿਹੜੀਆਂ ਦੂਰੀਆਂ ਪਈਆਂ ਨੇ ਉਹ ਇੱਕ ਮੁੱਠ ਮਿਟ ਸਕਣ, ਕੌਮ ਚੜ੍ਹਦੀ ਕਲਾ ਵਿੱਚ ਜਾ ਸਕੇ।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਸੁਖਬੀਰ ਸਿੰਘ ਬਾਦਲ ਨੇ ਅਜਨਾਲਾ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਕੀਤਾ ਦੌਰਾ। ਪੰਜਾਬ ਦੇ ਢਾਈ ਸੌ ਤੋਂ ਵੱਧ ਪਿੰਡਾਂ 'ਚ ਪੰਜ ਤੋਂ ਪੰਦਰਾਂ ਫੁੱਟ ਤੱਕ ਭਰਿਆ ਪਾਣੀ। ਕੈਬਨਿਟ ਮੰਤਰੀ ਲਾਲਜੀਤ ਭੁੱਲਰ ਤਰਨਤਾਰਨ ਦੇ ਪਿੰਡਾਂ 'ਚ ਕਿਸ਼ਤੀ ਲੈ ਕੇ ਪਹੁੰਚੇ। ਉਹਨਾਂ ਵੱਲੋਂ ਹੜ੍ਹ 'ਚ ਫਸੇ ਲੋਕਾਂ ਦਾ ਕੀਤਾ ਜਾ ਰਿਹਾ ਹੈ ਰੈਸਕਿਊ। ਪੰਜਾਬ 'ਚ ਸੈਂਤੀ ਸਾਲਾਂ ਬਾਅਦ ਦੇਖਣ ਨੂੰ ਮਿਲਿਆ ਤਬਾਹੀ ਦਾ ਮੰਜ਼ਰ। ਸੂਬੇ ਦੇ ਸੱਤ ਜ਼ਿਲ੍ਹੇ ਆਏ ਹੜ੍ਹਾਂ ਦੀ ਲਪੇਟ 'ਚ। ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ ਤਿੰਨ ਔਰਤਾਂ ਨੂੰ ਉਹਨਾਂ ਲਈ ਨਵੇਂ ਘਰ ਬਣਵਾ ਕੇ ਦੇਣ ਦਾ ਕੀਤਾ ਵਾਅਦਾ। ਕੈਬਨਿਟ ਮੰਤਰੀ ਕਟਾਰੂਚੱਕ ਨੇ ਪਠਾਨਕੋਟ ਨੇੜੇ ਟਾਪੂਨੁਮਾ ਪਿੰਡਾਂ ਦਾ ਕੀਤਾ ਦੌਰਾ। ਕਟਾਰੂਚੱਕ ਨੇ ਕਿਹਾ ਕਿ ਇਸ ਮੁਸੀਬਤ ਦੀ ਘੜੀ 'ਚ ਸਰਕਾਰ ਲੋਕਾਂ ਦੇ ਨਾਲ ਖੜੀ, ਅਸੀਂ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਨਹੀਂ ਹੋਣ ਦੇਵਾਂਗੇ। Raja Warring ਨੇ ਫਿਰੋਜ਼ਪੁਰ ਦੇ ਪਿੰਡਾਂ ਦਾ ਦੌਰਾ ਕਰ ਸੁਣੀਆਂ ਲੋਕਾਂ ਦੀਆਂ ਮੁਸ਼ਕਲਾਂ। ਵੜਿੰਗ ਨੇ ਕਿਹਾ ਕਿ ਉਹ ਇਹ ਮਸਲਾ ਸੰਸਦ 'ਚ ਚੁੱਕਣਗੇ ਤਾਂ ਕਿ ਹੜ੍ਹਾਂ ਤੋਂ ਲੋਕਾਂ ਦੇ ਬਚਾਅ ਦਾ ਕੱਢਿਆ ਜਾ ਸਕੇ ਕੋਈ ਪੱਕਾ ਹੱਲ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਸਿਹਤਮੰਦ ਰਹੋ, ਸੁਰੱਖਿਅਤ ਰਹੋ ਤੇ ਦੇਖਦੇ ਰਹੋ TV Punjab.